ਜਲੰਧਰ ਦੇ ਭੀੜ ਭੜੱਕੇ ਵਾਲੇ ਬਾਜ਼ਾਰ ਫਗਵਾੜਾ ਗੇਟ ਦੇ ਵਿੱਚ ਦੁਪਹਿਰ ਸਮੇਂ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਇੱਕ ਗਾਹਕ ਇੱਕ ਦੁਕਾਨਦਾਰ ਦੇ ਸਾਹਮਣੇ ਆਪਣੀ ਕਾਰ ਖੜੀ ਕਰਕੇ ਦੂਜੀ ਦੁਕਾਨ ਦੇ ਵਿੱਚ ਚਲਾ ਗਿਆ। ਇਹੀ ਦੇਖ ਕੇ ਦੁਕਾਨਦਾਰ ਨੇ ਸਾਹਮਣੇ ਹੀ ਦੁਕਾਨਦਾਰ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਇਹ ਦੇਖ ਕੇ ਦੁਕਾਨਦਾਰ ਨੇ ਗੱਡੀ ਚਾਲਕ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਅਤੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਦੋਵੇਂ ਧਿਰਾਂ, ਦੁਕਾਨਦਾਰ ਅਤੇ ਜੋ ਗੱਡੀ ਦਾ ਮਾਲਕ ਸੀ, ਇਹ ਦੋਵੇਂ ਧਿਰਾਂ ਸੜਕ ਦੇ ਉੱਪਰ ਇੱਕ ਦੂਜੇ ਨੂੰ ਘਸੁੰਨ ਮੁੱਕੀ ਹੋ ਗਏ, ਜਿਸ ਦੀਆਂ ਤਸਵੀਰਾਂ ਤੁਸੀਂ ਸੀਸੀਟੀਵੀ ਦੇ ਵਿੱਚ ਦੇਖ ਸਕਦੇ ਹੋ। ਦਰਅਸਲ ਮਾਮਲਾ ਇਹ ਫਗਵਾੜਾ ਗੇਟ ਮਾਰਕੀਟ ਦੇ ਸਾਹਮਣੇ ਅਮਨ ਇਲੈਕਟ੍ਰਿਕ ਅਤੇ ਗੁਪਤਾ ਇਲੈਕਟ੍ਰੀਕਲ ਦੀ ਗ੍ਰਾਹਕ ਦੀ ਖੜੀ ਕਾਰ ਨੂੰ ਲੈ ਕੇ ਆਪਸ ਦੇ ਵਿੱਚ ਹੋਇਆ। ਇੱਥੇ ਪਤਾ ਲੱਗ ਸਕਦਾ ਹੈ ਕਿ ਗੁਪਤਾ ਇਲੈਕਟ੍ਰੀਕਲ ਤੋਂ ਸਮਾਨ ਖਰੀਦਣ ਆਇਆ ਇੱਕ ਗਾਹਕ ਉੱਥੇ ਚੰਗੀ ਕੀਮਤ ਨਾ ਮਿਲਣ ਦੇ ਕਾਰਨ ਆਪਣੀ ਕਾਰ ਸਾਹਮਣੇ ਵਾਲੀ ਦੁਕਾਨ ਤੇ ਛੱਡ ਕੇ ਚਲਾ ਗਿਆ ਅਤੇ ਜਿਸ ਤੋਂ ਬਾਅਦ ਦੁਕਾਨਦਾਰ ਉੱਥੇ ਖੜ ਕੇ ਗਾਲਾਂ ਕੱਢਣ ਲੱਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਲੋਕ ਦੋਨੇ ਤਰ੍ਹਾਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਘਸੁੰਨ ਮੁੱਕੀ ਹੋ ਰਹੇ ਹਨ। ਇੱਥੋਂ ਤੱਕ ਕਿ ਇੱਕ ਨੌਜਵਾਨ ਦੀ ਪੱਗ ਵੀ ਲਾਹ ਦਿੱਤੀ ਗਈ ਅਤੇ ਉਸ ਦੀ ਜੰਮ ਕੇ ਮਾਰ ਕੁਟਾਈ ਕੀਤੀ ਜਾ ਰਹੀ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਕਿਹਾ ਜਾ ਰਿਹਾ, ਆਓ ਸੁਣਦੇ ਹਾਂ।
ਸਾਰੇ ਕਿਤੇ ਸੱਟਾਂ ਲੱਗੀਆਂ, ਮੇਰੇ ਸਿਰ 'ਚ ਚੱਕਰ ਬਹੁਤ ਜ਼ਿਆਦਾ ਆ ਰਹੇ ਆ, ਮੇਰੇ ਸਿਰ 'ਚ ਬਹੁਤ ਜ਼ਿਆਦਾ ਮਾਰਿਆ ਵਾ। ਇਸ ਕਰਕੇ ਮੈਂ ਹੁਣ ਜ਼ਿਆਦਾ 10 ਐਮਆਰ ਕਟਾਉਂਦਾ।
ਭਾਈ ਅੱਛਾ, ਗੱਲ ਤਾਂ ਦੱਸ ਦਿਓ ਕੀ ਹੋਈ ਹੈ।
ਉਹ ਗੱਡੀ ਰੋਡ ਤੇ ਖੜੀ ਸੀ, ਅਸੀਂ ਪੱਖਾ ਲੈਣ ਆਏ ਸੀ ਇਹਨਾਂ ਕੋਲ। ਉਹ ਇਹਦਾ ਰੇਟ ਨਹੀਂ ਬਣਿਆ, ਅਸੀਂ ਉੱਥੋਂ ਚਲ ਗਏ। ਆਹ ਗੱਲ ਹੋਈ ਆ।
ਤੇ
ਇਹ ਆਪਸੇ ਲੜ ਪਏ। ਇਹ ਮੈਂ ਕਿਹਾ ਗੱਡੀ, ਮੈਂ ਹੱਥ ਜੋੜਦਾ ਸੀ, ਮੈਂ ਕਿਹਾ ਗੱਡੀ ਇੱਥੇ ਖੜੀ ਕਰ ਲਵੇ।
ਗਲਤੀ ਕਿਹਦੀ ਹੈ ਜੀ?
ਗਲਤੀ ਇਹਦੀ ਆ ਜੀ।
ਕਿਹਨਾਂ ਦੀ ਹੈ?
ਮੈਂ ਤਾਂ ਜਾਣਦਾ ਨਹੀਂ, ਨਾ ਇਹਨਾਂ ਨੂੰ ਜਾਣਦਾ ਨਾ ਉਹਨਾਂ ਨੂੰ ਜਾਣਦਾ।
ਲੜਾਈ ਝਗੜਾ ਹੋਇਆ ਇੱਥੇ, ਕਸਟਮਰ ਵੱਲੋਂ ਵੀ ਆਰੋਪ ਲਗਾਏ, ਦੂਜੇ ਦੁਕਾਨਦਾਰ ਵੱਲੋਂ ਵੀ ਕਿ ਜਿਹੜਾ ਇੱਕ ਦੁਕਾਨਦਾਰ ਹੈ ਉਹ ਲੜਦਾ ਹੈਗਾ, ਕੀ ਕਹਿਣਾ ਹੈ?
ਹਾਂਜੀ, ਠੀਕ ਹੈ, ਡਿਊਟੀ ਅਫਸਰ ਬੁਲਾ ਲਿਆ, ਥਾਣੇ ਆ ਰਹੇ ਨੇ, ਜਿੱਦਾਂ ਦੀ ਕਾਰਵਾਈ ਹੋਊਗੀ ਕਰ।
ਤੁਸੀਂ ਮੌਕਾ ਦੇਖਿਆ ਹੈ?
ਹਾਂਜੀ।
ਕੀ ਮੌਕੇ 'ਚ ਆਇਆ?
ਮੌਕੇ ਤੇ ਆਏ ਆ, ਕਾਰਾਂ ਦੇ ਕਰਕੇ ਲੜਾਈ ਝਗੜਾ ਹੋਇਆ, ਇਹਨੂੰ ਰੋਕਿਆ ਹੋਇਆ, ਇਹਨੂੰ ਹਵਾਲੇ ਕਰਾਂਗੇ ਡਿਊਟੀ।
ਜਿਹੜੀ ਲੜਾਈ ਝਗੜਾ ਹੋਇਆ, ਲੇਕਿਨ ਕਸਟਮਰ ਕਹਿ ਰਹੇ ਕਿ ਅਸੀਂ ਸਿਰਫ ਗੱਡੀ ਲਗਾ ਕੇ ਦੂਜੀ ਦੁਕਾਨ ਤੇ ਗਏ ਤੇ ਦੂਸਰੇ ਦੁਕਾਨਦਾਰ ਨੇ ਲੜਾਈ ਝਗੜਾ ਕੀਤਾ।
ਲੜਾਈ ਝਗੜਾ ਹੋਇਆ, ਉਹਨਾਂ ਦੀ ਦੁਕਾਨ ਦੇ ਮੂਹਰੇ ਗੱਡੀ ਲਾ ਕੇ ਦੂਜੀ ਦੁਕਾਨ 'ਤੇ ਚਲੇ ਗਏ ਆ। ਇਹ ਹੋਇਆ ਲੜਾਈ।
ਜਨਾ ਪੱਖਾ ਇਹਦੇ ਗੱਡੀ ਖੜੇ ਕਰਕੇ ਅਸੀਂ ਜਦੋਂ ਮੈਂ ਜਦੋਂ ਦੁਕਾਨ ਤੇ ਵੜਿਆ ਤਾਂ ਉਹਨੇ ਮੈਂ ਕਿਹਾ ਅੰਕਲ ਸਾਨੂੰ ਪੱਖੇ ਚਾਹੀਦਾ, ਤਾਂ ਉਹ ਕਹਿੰਦੇ ਜੇ ਕਿਹੜੇ? ਮੈਂ ਕਿਹਾ ਫਰਾਟੇ। ਤਾਂ ਕਹਿੰਦੇ ਜਿੱਦਾਂ ਤੇ ਸਾਡੇ ਕੋਲ 1800 1900 ਦਾ ਹੈਗਾ। ਮੈਂ ਕਿਹਾ ਨਹੀਂ, ਸਾਨੂੰ 1100 1200 ਦਾ ਚਾਹੀਦਾ। ਉਹ ਕਹਿੰਦੇ ਸਾਡੇ ਕੋਲ ਨਹੀਂ ਹੈਗੇ। ਆਪਾਂ ਉੱਥੋਂ ਨਿਕਲ ਕੇ ਆ ਗਏ। ਠੀਕ ਹੈ ਜੀ। ਉਹ ਗੱਡੀ ਇੱਥੇ ਖੜੀ ਸੀਗੀ ਤੇ ਉਹਨੇ ਗਾਲ ਕੱਢਿਆ ਜੇ ਭੈਣ ਚੋਦ ਕਿਹੜਾ ਪਿੰਡ ਦਾ ਗੱਡੀ ਹੈਗੀ, ਇੱਥੋਂ ਹਟਾਓ।
ਬਹੁਤ ਗੱਡੀਆਂ।
ਅੱਛਾ।
ਮੈਂ ਇੰਨੀ ਗੱਲ ਮੈਂ ਇੰਨੇ ਕੀ ਸੁਣੀ ਤੇ
ਤੁਸੀਂ ਕਸਟਮਰ?
ਆਹ ਕਸਟਮਰ ਹੈ।
ਹਾਂਜੀ, ਕਸਟਮਰ ਜੀ ਦਾ।
ਤੇ ਗਲਤੀ ਕਿਹਨਾਂ ਦੀ ਹੈਗੀ ਹੈ?
ਇਹ ਲਗਾਈ ਹੈ, ਉਹ ਹਟਦਾ ਨਹੀਂ, ਇਹਨੇ ਹੱਥ ਵੀ ਜੋੜਿਆ, ਅੰਕਲ ਛੱਡੋ ਕੋਈ ਨਹੀਂ, ਗਲਤੀ ਸਾਡੇ ਕੋਲ ਗਲਤੀ ਖੱਡੀ ਘੜੀ ਦਿੱਤੀ ਤੇ ਗਲਤੀ ਹੋ ਗਈ, ਤੁਸੀਂ ਛੱਡ ਦਿਓ ਸਾਨੂੰ, ਕੋਈ ਨਹੀਂ, ਗਾਲ ਨਾ ਕੱਢੋ। ਉਹ ਕਹਿੰਦੇ ਮੈਂ ਮੁੰਡੇ ਨੂੰ ਬੁਲਾਉਣਾ, ਮੁੰਡੇ ਨੂੰ ਬੁਲਾ ਕੇ ਤੁਹਾਨੂੰ ਮੈਂ ਇਹ ਕਰਾ ਦੇਣਾ, ਉਹ ਕਰਾ ਦੇਣਾ।
ਸਾਡੀਆਂ ਕਾਰਾਂ ਮਾਰਨ ਲੱਗ ਪਿਆ ਆਉਂਦਾ ਜੀ।
ਇੱਥੇ ਗੱਲ
ਬਾਕੀ ਇਹਨਾਂ ਦਾ ਕੰਮ ਹੈ।
ਭਾਈ ਉਸ ਮੁੰਡੇ ਨੇ ਉਹਨੇ ਕਿਹਾ ਸੀਗਾ, ਅੰਕਲ ਅੰਕਲ ਛੋਟੋ, ਕੋਈ ਝਗੜਾ ਨਾ ਕਰੋ ਕੋਈ ਵੀ, ਚਲੋ ਕੋਈ ਨਹੀਂ, ਗਲਤੀ ਹੋ ਗਈ, ਮਾਫੀ ਮੰਗ ਲਓ, ਬਸ ਚਲੋ। ਉਹ ਵੀ ਚੱਲ ਗਏ ਸੀ ਕਹਿ ਕੇ। ਬਾਅਦ ਇਹ ਲੋਕਾਂ ਦਾ ਬੱਚਾ ਨਹੀਂ ਪੀ ਕੇ ਤੂੰ ਤੂੰ ਮੈਂ ਮੈਂ ਹੋਣੇ ਲੱਗ ਪਈ ਸੀ।
ਕੀ ਨਾਮ ਹੈ ਭਾਜੀ?
ਦਿਖਾ ਦੇ ਕੈਮਰੇ ਫੜ ਲਾ ਦੇ। ਮੇਰਾ ਨਾਮ ਰਾਹੁਲ ਗੁਪਤਾ ਜੀ।
ਹਾਂਜੀ।
ਮੈਂ ਇੱਥੇ ਫਾਦਰ ਸਾਹਿਬ ਨਾਲ ਬਿਜ਼ਨਸ ਕਰਦਾ ਵਾਂ। ਅੱਜ ਕਿਸੇ ਮੈਟਰ 'ਚ ਮੈਂ ਕੋਰਟ ਗਿਆ ਹੋਇਆ ਸੀ, ਮੇਰਾ ਬ੍ਰਦਰ ਤੇ ਮੈਂ, ਤੇ ਮੇਰੇ ਫਾਦਰ ਸਾਹਿਬ ਇਕੱਲੇ ਸੀਗੇ ਜੀ। ਤੇ ਆ ਇੱਕ ਕਾਰ ਜਿਹੜੀ ਸਵਿਫਟ, ਇਹਨੇ ਬਿਲਕੁਲ ਰਾਹ ਬਲੌਕ ਕੀਤਾ ਤੇ ਫਾਦਰ ਸਾਹਿਬ ਨੇ ਉਹਨੂੰ ਰਿਕੁਐਸਟ ਕੀਤੀ ਗੱਡੀ ਅੱਗੇ ਪਿੱਛੇ ਕਰ। ਉਹ ਬੰਦੇ ਨੇ ਗੰਦੀ ਤੋਂ ਗੰਦੀ ਮਾਂ ਭੈਣ ਦੀਆਂ ਗਾਲਾਂ, ਮਤਲਬ ਕਿ ਅੰਨੀ ਗੰਦੀ ਗਾਲਾਂ ਕੱਢ ਕੇ ਤੇ ਉਸ ਚੀਜ਼ 'ਚ ਸਾਨੂੰ ਫਾਦਰ ਸਾਹਿਬ ਨੂੰ ਹਰਾਸ ਕੀਤਾ ਔਰ ਇਹ ਹਾਰਟ ਪੇਸ਼ੈਂਟ ਆ।
ਲੋੜੇ ਦੀ ਗਾਲ ਕੱਢਿਓ, ਕਹਿੰਦਾ ਮੇਰੇ ਲੋੜੇ ਦੇ ਵੱਜੋ।
ਫਿਰ ਅਸੀਂ ਕਿਹਾ ਕਿ ਸਾਡੇ ਫਾਦਰ ਸਾਹਿਬ ਨੂੰ ਕਿਉਂ ਗਾਲਾਂ ਕੱਢੀਆਂ, ਤੇ ਸਾਹਮਣੇ ਜਿਹੜਾ ਦੁਕਾਨਦਾਰ ਅਮਨ ਇਲੈਕਟ੍ਰਿਕ ਸਟੋਰ, ਨਾਲ ਉਹਦੇ ਰਿਸ਼ਤੇਦਾਰ ਇਕੱਠੇ ਹੋ ਕੇ, ਸੀਤੀਆ ਇਲੈਕਟ੍ਰਿਕ ਕੰਪਨੀ, ਉਹਨਾਂ ਦੇ ਸਾਰੇ ਕਿੰਨੇ ਪਰਿਵਾਰ ਰਿਸ਼ਤੇਦਾਰ ਇਕੱਠੇ ਹੋ ਕੇ ਕਿ ਸਾਨੂੰ ਸਾਰਿਆਂ ਨੂੰ ਕੁੱਟਿਆ।
ਸੀਤੀਆ ਇਲੈਕਟ੍ਰੀਕਲ ਸ਼ੋਪ ਕੰਪਨੀ, ਸਾਹਿਬ ਸਿੰਘ ਦਾ ਮੁੰਡਾ
ਆ ਮੇਰੇ ਕੱਪੜੇ ਪਾੜੇ ਆ, ਮੇਰੀ ਬਨੈਣ ਪਾੜਤੀ।
ਤੇ ਮੁੰਡਾ ਕਹਿ ਰਿਹਾ ਮੈਂ ਜੱਜ ਹਾਂ।
ਉਹ ਕਹਿੰਦਾ ਮੈਂ ਜੱਜ, ਮੇਰੀ ਇੱਕੋ ਗੱਲ ਆ, ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਮੇਰੇ ਟੈਗ ਵੀ ਲੱਗਾ ਹੋਇਆ, ਹੁਣ ਉਤਾਰ ਰਿਹਾ ਟੈਗ
ਮੇਰੇ ਟੈਗ ਲੱਗਿਆ। ਉਹ ਜਿਹੜਾ ਬਾਈ ਧੱਕੇਸ਼ਾਹੀ ਕਰਦੇ ਪਏ ਆ, ਕਾਨੂੰਨ ਨੂੰ ਹੱਥ 'ਚ ਲੈਂਦੇ ਪਏ, ਇੱਕ ਕਾਨੂੰਨ ਦਾ ਸਟਿੱਕਰ ਲਾ ਕੇ ਗੱਡੀ ਦੇ ਕਾਲੇ ਸ਼ੀਸ਼ੇ ਕਰਾ ਕੇ ਗੱਡੀ 'ਚ ਘੁੰਮਦੇ ਆ।
ਯਾਰ, ਇੱਕ ਮਿੰਟ,
ਕਹਿੰਦਾ ਮੇਰੇ ਵੱਡੇ ਅਫਸਰਾਂ ਨਾਲ ਲਿੰਕ ਆ, ਮੈਂ ਕੁਛ ਨਹੀਂ ਵਿਗੜਨ ਦਿੰਦਾ ਆਪਣਾ।
ਸਟਿੱਕਰ ਕਾਹਦਾ ਲੱਗਾ ਹੈ?
ਸਟਿੱਕਰ ਸਰ ਜੁਡੀਸ਼ੀਅਲੀ ਜਿਹੜਾ ਜੱਜ ਸਾਹਿਬ ਦੇ ਲੱਗਾ ਹੁੰਦਾ, ਉਹ ਗੱਡੀ ਨੂੰ ਲੱਗਾ ਹੋਇਆ ਜੀ।
ਜੱਜ ਸਾਹਿਬ ਦਾ। ਇੱਕ ਪੁਲਿਸ ਵਾਲੇ ਦਾ ਲੱਗਾ ਹੋਇਆ।
ਇੱਕ ਪੁਲਿਸ ਦਾ ਬਾਈ ਲਾਇਆ ਹੋਇਆ ਟੈਗ ਜੀ, ਇੱਕ ਵੀਆਈਪੀ ਪਾਰਕਿੰਗ ਲਾਈ ਹੋਈ ਹੈ ਜੀ।
ਤਿੰਨੋਂ ਚੀਜ਼ਾਂ ਦਿਖਾ।
ਤੇ ਜਿਨ੍ਹਾਂ ਲੜਾਈ ਹੋਈ ਉਹਨੂੰ ਤੁਸੀਂ ਜਾਣਦੇ ਹੋ?
ਨਹੀਂ, ਉਹਨਾਂ ਨੂੰ ਨਹੀਂ, ਇਹਨਾਂ ਨੂੰ ਜਾਣ।
ਸਰ, ਜਿਹੜੇ ਤਿੰਨ ਜਾਣੇ ਉਹਨਾਂ ਨੂੰ ਨਹੀਂ ਜਾਣਦੇ ਜੀ। ਉਸ ਤੋਂ ਬਾਅਦ ਉਹਨਾਂ ਦੇ ਨਾਲ ਜਿਹੜੇ ਆ ਬਾਕੀ ਜਿਹੜੇ ਦੁਕਾਨਦਾਰ ਸਾਹਮਣੇ ਵਾਲੇ ਆ, ਉਹਨਾਂ ਨੂੰ ਜਾਣਦੇ ਆ ਜੀ।
ਉਹਨਾਂ ਦੇ ਕੌਣ ਨੇ ਉਹ?
ਉਹਨਾਂ ਦਾ ਕੋਈ ਸਾਨੂੰ ਪਤਾ ਨਹੀਂ ਜੀ ਕਿ ਕਸਟਮਰ ਆ ਕੀ ਆ, ਸਾਨੂੰ ਨਹੀਂ ਪਤਾ।
ਪੱਗਾਂ ਨਹੀਂ ਤਾਰੀਆਂ ਜੀ। ਅਸੀਂ ਸੈਲਫ ਡਿਫੈਂਸ ਦੇ ਵਿੱਚ ਉਹ ਜਿਹੜਾ ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਉਹ ਉਹਨਾਂ ਨੂੰ ਧੱਕਾ ਮੁੱਕੀ ਹੋਈ ਜੀ। ਉਹਦੇ ਵਿੱਚ ਕਿਸੇ ਦੀ ਆਪਣੇ ਆਪ ਉਹ ਉਤਰ ਗਈ, ਉਹਦੇ 'ਚ ਸਾਡਾ ਕੋਈ ਇਹਦੇ ਵਿੱਚ ਦੋਸ਼ ਨਹੀਂ ਸੀਗਾ।
ਪਰ ਜਿਹੜੇ ਕਸਟਮਰਾਂ ਨੇ ਭਾਜੀ, ਕਸਟਮਰ ਦਾ ਆਰੋਪ ਹੈਗਾ ਆ ਕਿ ਤੁਹਾਡੇ ਨਾਲ, ਗੱਲ ਸੁਣ ਲਓ, ਕਸਟਮਰ ਨੇ ਆਰੋਪ ਲਗਾਏ ਆ, ਕਹਿੰਦੇ ਕਿ ਅਸੀਂ ਇੱਥੇ ਗੱਡੀ ਖੜੀ ਕੀਤੀ, ਅਸੀਂ ਸਮਾਨ ਇਹਨਾਂ ਤੋਂ ਵੀ ਪੁੱਛਿਆ, ਬਾਅਦ ਚ ਸਮਾਨ ਅਸੀਂ ਉੱਧਰ ਲੈਣ ਚੱਲ ਗਏ
ਅਸੀਂ ਸੈਲਫ ਡਿਫੈਂਸ ਕੀਤਾ। ਜਿਹੜੇ ਹਾਂਜੀ ਹਾਂਜੀ।
ਰੇਟ ਨਹੀਂ ਬਣਿਆ ਤੁਹਾਡੇ ਨਾਲ।
ਔਰ ਰੇਟ ਨਹੀਂ ਬਣਿਆ, ਉਹਦੇ ਕਰਕੇ ਤੁਸੀਂ ਲੜਾਈ ਝਗੜਾ ਸ਼ੁਰੂ ਕਰਤਾ।
ਸਰ, ਕਸਟਮਰ ਦੇ ਜਿਹੜੇ ਆਰੋਪ ਹੈ, ਉਹ ਉਹਨਾਂ ਦਾ ਰਿਸ਼ਤੇਦਾਰ ਹੈ ਜੀ ਕਸਟਮਰ।
ਸਰ, ਸਾਰੇ ਰਿਸ਼ਤੇਦਾਰ ਨੇ?
ਸਰ, ਉਹਨਾਂ ਦਾ ਸਰਦਾਰ ਜੀ ਦਾ ਰਿਸ਼ਤੇਦਾਰ ਹੈ ਜੀ।
ਸਰ, ਚਾਰ ਜਣਿਆਂ ਦੀ, ਚਾਰ ਜਣਿਆਂ ਦੇ ਬਿਆਨ ਆ, ਚਾਰੋਂ ਚਾਰੋਂ ਨਾਲ ਰਿਸ਼ਤੇਦਾਰ ਹੈ?
ਇੱਕ ਹੀ ਚਾਰ ਜਾਣੇ ਕਸਟਮਰ ਆਹ ਗੱਡੀ ਦੇ ਵਿੱਚ। ਹਾਂਜੀ, ਚਾਰ ਕਸਟਮਰ ਆਏ ਜੀ ਇਹ ਗੱਡੀ ਦੇ ਵਿੱਚ, ਤਿੰਨ ਤੋਂ ਚਾਰ ਕਸਟਮਰ। ਉਹ ਚਾਰੋਂ ਰਿਸ਼ਤੇਦਾਰ ਆਏ। ਦੋ ਜਾਣੇ ਉਹ ਵਾਲੀ ਦੁਕਾਨ 'ਚ ਬੈਠ ਕੇ, ਦੋ ਜਾਣੇ ਉਹ ਨੁੱਕਰ ਵਾਲੀ ਦੁਕਾਨ 'ਚ ਚਲੇ ਗਏ ਜੀ। ਠੀਕ ਹੈ ਜੀ। ਉਹਦੇ ਵਿੱਚ ਕੀ ਹੈ, ਇਹ ਚਾਰੋਂ ਗੱਡੀ ਲਗਾਉਣ ਨੂੰ ਲੈ ਕੇ ਲੜਾਈ ਝਗੜਾ ਹੋਇਆ ਜੀ।
ਤੇ ਲੜਾਈ ਝਗੜਾ ਜਿਹੜਾ ਗੱਡੀ ਲਗਾਉਣ ਨੂੰ ਲੈ ਕੇ ਹੋਇਆ? ਫਿਰ ਤੁਹਾਡੇ ਵੱਲੋਂ ਕੀਤਾ ਗਿਆ ਇਹ?
ਨਹੀਂ, ਸਾਡੇ ਵੱਲੋਂ ਨਹੀਂ ਕੀਤਾ ਗਿਆ ਜੀ।
ਤੇ ਫਿਰ ਤੁਹਾਡੀ ਦੁਕਾਨ ਅੱਗੇ ਲੱਗੀ ਹੈ ਤੁਹਾਡੀ
ਸਟਾਰਟਿੰਗ ਉਹਨਾਂ ਨੇ ਕੀਤੀ ਜੀ, ਗਾਲਾਂ ਕੱਢੀਆਂ। ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਆਹੀ ਅਰਜ਼ ਕੀਤੀ ਗੱਡੀ ਅੱਗੇ ਪਿੱਛੇ ਕਰਨ ਦੀ ਤੇ ਗਾਲ ਕਿੰਨੀ ਕੱਢੀ ਫਾਦਰ ਸਾਹਿਬ ਨੂੰ, ਇਹੀ ਅਰਜ਼ ਕੀਤੀ।
ਉਹ ਕਹਿ ਰਹੇ ਕਿ ਗਾਲਾਂ ਤੁਸੀਂ ਸ਼ੁਰੂਆਤ ਕੀਤੀਆਂ, ਕਸਟਮਰ ਕਹਿ ਰਹੇ ਆ ਜੀ।
ਸਰ, ਕਸਟਮਰ ਕਹਿ ਰਹੇ, ਕਸਟਮਰ ਸਾਨੂੰ ਪਹਿਲਾਂ ਵੀ ਅਰਜ਼ ਕੀਤੀ ਗਈ ਆ, ਉਹਨਾਂ ਦੇ ਰਿਸ਼ਤੇਦਾਰ ਹੈ।
ਕਿਉਂਕਿ ਉਹਨਾਂ ਦੇ ਅੰਦਰ ਬੈਠੇ ਹੋਏ ਵੀ ਉਹਨਾਂ ਦੇ ਰਿਸ਼ਤੇਦਾਰ ਹੈ ਜੀ, ਚਾਰ ਸਰਦਾਰ ਹੈ, ਤਿੰਨ ਤੋਂ ਚਾਰ ਸਰਦਾਰ।
ਪੁਲਿਸ ਕੰਪਲੇਂਟ ਤੁਸੀਂ ਕੀਤੀ ਕਿ ਉਹਨਾਂ ਵੱਲੋਂ ਕੀਤੀ ਗਈ?
ਕੰਪਲੇਂਟ ਅਸੀਂ ਕੀਤੀ ਹੈ ਜੀ, ਕਿਉਂਕਿ ਜਿਹੜਾ ਮੀਨਜ਼ ਪੀੜਿਤ ਹੁੰਦਾ ਉਹੀ ਫੋਨ ਕਰਦਾ। ਉਹ ਤਾਂ ਪਹਿਲਾਂ ਹੀ ਕਹਿੰਦਾ ਜੱਜ ਮੇਰੀ ਜੇਬ 'ਚ ਹੈ। ਉਹ ਤਾਂ ਪਹਿਲਾਂ ਹੀ ਇਹੀ ਕਹਿ ਰਿਹਾ ਕਿ ਜੱਜ ਮੇਰੀ ਜੇਬ 'ਚ ਹੈ, ਮੈਂ ਜੁਡੀਸ਼ਰੀ ਨੂੰ ਚਲਾਉਣਾ। ਉਹਦੀ ਗੱਡੀ ਤੇ ਅਨਲੀਗਲ ਸਟਿੱਕਰ ਲੱਗੇ ਆ, ਕਾਲੇ ਸ਼ੀਸ਼ੇ ਆ, ਪੁਲਿਸ ਦਾ ਸਟਿੱਕਰ ਲੱਗਾ, ਪ੍ਰੈਸ ਦਾ ਸਟਿੱਕਰ ਲੱਗਾ, ਵੀਆਈਪੀ ਸਟਿੱਕਰ ਲੱਗਾ।
ਸਰ, ਪੁਲਿਸ ਦਾ ਸਟicker ਨਹੀਂ ਨਜ਼ਰ ਆਇਆ ਉੱਥੇ।
ਉਹਦੇ ਸਰ ਲਾਇਆ ਗਿਆ, ਜਦੋਂ ਤੱਕ ਮੀਡੀਆ ਆਈ ਇਸ ਤੋਂ ਪਹਿਲਾਂ ਪੁਲਿਸ ਦੇ ਸਟਿੱਕਰ ਲਾਏ ਗਏ ਆ। ਮੈਂ ਫੇਰ ਵੀ ਸ਼ੇਰ ਦੀ ਜਿਹੜੀ ਹੈਗੀ ਆ ਪਿੱਕ ਖਿੱਚ ਲਈ ਆ ਉਹਨਾਂ ਦੇ ਗੱਡੀ ਦੇ ਨੰਬਰ ਦੇ ਅਕੋਰਡਿੰਗ। ਪਲੱਸ ਇਹ ਮੁੰਡਾ ਅਵਾਰਾਗਰਦੀ ਏਪੀਜੇ ਦੇ ਸਾਹਮਣੇ ਕਰਦਾ, ਤੁਸੀਂ ਨੋਟਿਸ ਕਰ ਸਕਦੇ ਹੋ, ਇਹਦੇ ਕੇਸ ਕਢਾ ਸਕਦੇ ਹੋ।
ਹੈ।
ਭਾਈ ਮਾਮਲਾ ਹੈ ਗੁੰਡਾਗਰਦੀ ਖਿਲਾਰਦੇ ਆ, ਇੱਕ ਰਹਿੰਦੇ ਨਾਲ ਰੋਲਾ ਨਹੀਂ ਹੈਗਾ, ਸਾਰੀ ਮਾਰਕੀਟ ਦਾ ਰੋਲਾ। ਗੱਡੀ ਖੜੀ ਹੋਈ ਹੈ ਇੱਥੇ ਭਾਈ ਉਹਨਾਂ ਦੀ, ਸਾਡੇ ਕਸਟਮਰ ਦੀ। ਗੱਲ ਕਰਨ ਉਤਰਿਆ, ਪਿਓ ਪੁੱਤਰ ਤਿੰਨੋਂ ਬਾਹਰ ਆਏ। ਇਹਨਾਂ ਨੇ ਇਲੈਕਸ਼ਨਾਂ ਲੜਨੀਆਂ ਹੈ ਐਮਐਲਏ ਉਹਨਾਂ ਵੱਲੋਂ, ਆਮ ਆਦਮੀ ਵੱਲੋਂ। ਕਿਹੜੇ ਹਿਸਾਬ ਨਾਲ ਇਹਨੂੰ ਆਪਾਂ ਇਲੈਕਸ਼ਨ ਲੜਾਵਾਂਗੇ? ਕਹਿੰਦਾ ਸਾਨੂੰ ਵੋਟ ਦਿਓ। ਇਹ ਗੁੰਡਿਆਂ ਨੂੰ ਵੋਟ ਦੇਣੀ ਭਾਈ, ਪੱਗਾਂ ਨੂੰ ਹੱਥ ਪਾਇਆ ਇਹਨਾਂ ਨੇ।
ਨਹੀਂ, ਗੱਲ ਕੀ ਹੋਈ ਸੀ? ਲੜਾਈ ਝਗੜਾ ਕਿਉਂ ਹੋਇਆ?
ਗੱਲ ਭਾਈ ਸਿਰਫ ਗੱਡੀ ਖੜੀ ਹੋਈ ਆ ਕੇ ਨੋਰਮਲ ਆ ਖੜੀ ਸਾਹਮਣੇ, ਬਸ ਆਪਾਂ ਕਹਿਣ ਉਤਰ ਕਿ ਸਾਡੀ ਬੰਦੀ ਆਪਣੀ ਗੱਡੀ ਆ। ਐਂਦੇ ਨੂੰ ਬਾਹਰ ਇਹਨਾਂ ਨੇ ਹੱਥ ਬਲੀ ਚਾਲੂ ਕਰਤੀ ਕਿ ਗੱਡੀ ਇੱਥੇ ਖੜੀ ਹੈ ਸਾਡੀ ਜਗ੍ਹਾ, ਆਪਾਂ ਗੱਡੀ ਨਹੀਂ ਖੜ ਕੇ ਹੁੰਦੇ ਨੇ। ਐਨ ਭਾਈ ਮੇਰੀ ਲੱਥੀ, ਫਾਦਰ ਸਾਹਿਬ ਨੇ ਬੰਨੀ, ਉਹਨਾਂ ਦੀ ਲੱਥੀ ਆ।
ਪਗੜੀਆਂ ਕਿਹਦੀਆਂ ਕਿਹਦੀਆਂ ਉਤਰੀਆਂ?
ਉਹਨਾਂ ਤਾਂ ਕੰਮ ਕੀ ਕੀਤੀ, ਫਿਰ ਮੈਂ ਇਹਨਾਂ ਨੂੰ ਅੱਗੋਂ ਪਿਆ। ਇਹਨਾਂ ਨੇ ਮੇਰਾ ਦੇਖੋ ਕੀ ਹਾਲ ਕੀਤਾ, ਅੱਖ ਸਜਾਤੀ ਆ, ਦੇਖੋ ਜੀ ਸਾਰਾ।
ਪਰ
ਪਹਿਲੇ ਵੀ ਹੋਇਆ ਭਾਜੀ, ਇਹ ਪਹਿਲੇ ਵੀ ਕਰਦੇ, ਗੁੰਡਾਗਰਦੀ ਖਿਲਾਰਦੇ ਆ।
ਉਹਨਾਂ ਨੇ ਆਰੋਪ ਲਗਾਇਆ ਭਾਜੀ ਕਿ ਤੁਸੀਂ ਗੱਡੀ ਅੱਗੇ ਕਰਤੀ, ਤੁਹਾਨੂੰ ਪਿੱਛੇ ਕਰਨ ਨੂੰ ਕਿਹਾ ਤੇ ਤੁਸੀਂ ਪਿੱਛੇ ਨਹੀਂ ਕੀਤੀ ਤੇ ਲੜਾਈ ਝਗੜਾ ਸ਼ੁਰੂ ਕਰ।
ਭਾਜੀ ਗੱਡੀ ਆਪਾਂ ਪਿੱਛੇ ਕਰਨ ਨੂੰ ਆਹ ਰੋਡ ਤੇ ਖੜੀ, ਤੁਸੀਂ ਖੁਦ ਵੇਖ ਸਕਦੇ ਹੋ, ਬੇਸ਼ੱਕ ਕੈਮਰਾ ਨੂੰ ਘੁਮਾਇਆ, ਰੋਡ ਤੇ ਖੜੀ ਗੱਡੀ। ਆਪਾਂ ਰੋਡ ਤੇ ਖੜੀ ਕੀਤੀ, ਆਪਾਂ ਅੱਗੇ ਇਹਨਾਂ ਦੀ ਖੜੀ ਨਹੀਂ ਕੀਤੀ। ਆਪਾਂ ਘਰ ਦੇ ਨੇ ਪਿੱਛੇ 2 ਮਿੰਟ ਬੰਦਾ ਸਮਾਨ ਲੈਣ ਉਤਰਿਆ, ਨਹੀਂ ਜੀ ਕਹਿੰਦਾ ਹੁਣੇ ਕਰੋ। ਆਪਾਂ ਕਿਹਾ ਭਾਈ 2 ਮਿੰਟ ਰੁਕੋ। ਐਨੀ ਗੱਲ ਨੂੰ ਆਪਾਂ ਕਹਿਣ ਨੂੰ ਨਿਕਲੇ, ਐ ਤੈਨੂੰ ਪਿਓ ਪੁੱਤਰ ਆ ਕੇ ਬਾਹਰ ਚਪੇੜਾਂ ਚਪੇੜਾਂ ਖਾਣ ਲੱਗ ਸਾਡੇ।
ਇੱਕ ਆਰੋਪ ਲਗਾਇਆ ਕਿ ਤੁਹਾਡੀ ਗੱਡੀ ਤੇ ਨਾ ਇੱਕ ਸਟicker ਲੱਗਾ ਹੈਗਾ ਹੈ ਜਿਹੜਾ ਤੁਸੀਂ ਲਗਾ ਨਹੀਂ ਸਕਦੇ ਹੋ।
ਠੀਕ ਆ ਭਾਜੀ, ਨਹੀਂ ਲਾ ਸਕਦੇ, ਹੋਣਾ ਕੋਈ ਰੂਲ ਜੀ, ਮੈਂ ਉਹ ਮੰਨਦਾ ਕੋਈ ਹੋਣੀ ਗੱਲ।
ਤੇ ਤੁਸੀਂ ਕਿਵੇਂ ਲਗਾਇਆ?
ਕਿਸ ਚੀਜ਼ ਦਾ ਸਟਿੱਕਰ ਲਗਾਇਆ?
ਮੈਂ ਉਹੀ ਤਾਂ ਭਾਈ ਨੂੰ ਪੁੱਛ ਰਿਹਾ, ਭਾਈ ਨੇ ਦੇਖਿਆ, ਭਾਜੀ ਕਹਿ ਰਹੇ ਕੋਈ ਗੱਲ ਸਟਿੱਕਰ ਲੱਗਾ।
ਨਹੀਂ, ਮੈਂ ਨਹੀਂ ਕਹਿ ਰਿਹਾ, ਉਹ ਕਹਿ ਰਹੇ ਨੇ, ਉਹਨਾਂ ਨੇ ਆਰੋਪ।
ਭਾਜੀ ਉਹ ਤਾਂ ਬਹੁਤ ਕੁਝ ਕਹਿ ਰਹੇ, ਉਹ ਤਾਂ ਕਹਿ ਰਹੇ ਆਪਾਂ ਕਾਉਂਸਲਰ ਦੀ ਇਲੈਕਸ਼ਨਾਂ ਲੜਨੀਆਂ। ਉਹ ਕਿਹੜੇ ਹਿਸਾਬ ਨਾਲ ਕਹਿ ਰਹੇ ਆ? ਇਹ ਹੁਣ ਇਲੈਕਸ਼ਨਾਂ 'ਚ ਖੜੇ ਨਹੀਂ ਹੋਣੇ ਚਾਹੀਦੇ।
ਨਹੀਂ, ਗਵਰਨਮੈਂਟ ਆਫ ਇੰਡੀਆ ਲਿਖਿਆ ਉਸ ਸਟicker ਤੇ, ਭਾਰਤ ਸ਼ੇਰ ਦਾ ਬਣਿਆ ਹੋਇਆ ਤੇ
ਹਾਂਜੀ ਭਾਜੀ, ਹੋ ਸਕਦਾ ਲਿਖਿਆ, ਮੈਨੂੰ ਪਤਾ ਨਹੀਂ ਜੀ, ਏਦਾਂ ਕੋਈ ਅੰਦਾਜ਼ਾ ਨਹੀਂ।
ਤੁਹਾਡੀ ਗੱਡੀ ਤੇ ਹੀ ਲੱਗਾ ਹੈ ਨਾ?
ਭਾਜੀ ਮੇਰੀ ਗੱਡੀ ਹੈ ਹੀ ਨਹੀਂ, ਉਹ ਮੇਰੇ ਫਰੈਂਡ ਦੀ ਆ।
ਕਿਹਦੀ? ਅੱਛਾ, ਤੁਸੀਂ ਲੈ ਕੇ ਆਏ ਸੀ ਆਪਣੇ?
ਹਾਂਜੀ, ਮੈਂ ਲੈ ਕੇ ਆਇਆ ਜੀ, ਮੇਰੇ ਫਰੈਂਡ ਦੀ ਗੱਡੀ, ਮੇਰੀ ਏਜੰਸੀ ਖੜੀ ਗੱਡੀ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਹਰਸਿਮਰਜੀਤ ਸਿੰਘ।
ਕਾਹਦੀ ਦੁਕਾਨ ਹੈ ਤੁਹਾਡੀ?
ਕੀ ਕੰਮ ਕਰ?
ਬਿਜਲੀ ਦੀ ਭਾਜੀ,
ਕੀ ਨਾਮ ਹੈ ਦੁਕਾਨ ਦਾ?
ਅਮਨ ਇਲੈਕਟ੍ਰੀਕਲ ਸਟੋਰ ਭਾਜੀ,
ਤੇ ਫਗਵਾੜਾ ਗੇਟ ਪੈਂਦਾ, ਪ੍ਰਤਾਪ ਬਾਗ ਪੈਂਦਾ?
Phagwara gate, near Rajan hotel ਭਾਜੀ।
ਕੀ ਆਪਣਾ ਸਰ ਨਾਮ ਕੀ ਆਪਣਾ?
ਗੁਰਨਾਮ ਸਿੰਘ।
ਸਰ, ਕੀ ਗੱਲ ਕੀ ਹੋਈ ਦੱਸੋਗੇ ਜਿਹੜਾ ਆਏ ਤੁਸੀਂ ਮੌਕੇ ਤੇ?
ਉਹਨਾਂ ਨੇ ਕਾਰ ਚਾਲਕ ਦੇ ਦੱਸਣ
ਇੱਥੇ ਭਾਜੀ ਕਰ।
ਮੁਤਾਬਕ ਕੋਈ ਸਮਾਨ ਲੈਣ ਆਇਆ ਬਿਜਲੀ ਦਾ, ਉਹਨੂੰ ਪਸੰਦ ਨਹੀਂ ਆਇਆ, ਉਹਨੇ ਗੱਡੀ ਇੱਥੇ ਲਾਈ ਸੀ।
ਜੀ।
ਇਹ ਤੋਂ ਨਹੀਂ ਪਸੰਦ ਆਉਣ ਦੇ ਬਾਵਜੂਦ ਉਹ ਸਾਹਮਣੇ ਅਮਰ ਇਲੈਕਟ੍ਰੀਕਲ ਉਹਦੀ ਦੁਕਾਨ 'ਤੇ ਚਲਾ ਗਿਆ, ਉੱਥੋਂ ਸਮਾਨ ਲਿਆ।
ਜੀ।
ਉਹਨਾਂ ਆਪਸ ਵਿੱਚ ਦੁਕਾਨਦਾਰਾਂ ਦੀ ਲੜਾਈ ਝਗੜਾ ਹੋ ਗਿਆ।
ਕੋਈ ਸਰ ਪੱਗਾਂ ਵਗੈਰਾ ਲੱਥਣ ਦੀ ਵੀ ਗੱਲਬਾਤ ਸਾਹਮਣੇ ਆ ਰਹੀ ਹੈ।
ਇਹ ਅਸੀਂ ਨਹੀਂ ਮੌਕੇ 'ਤੇ ਵੇਖਿਆ ਜੀ, ਇਹ ਤੇ ਉਹਦੇ ਨੂੰ ਪਤਾ ਜੀ।
ਬਿਆਨ ਦੇ ਸਕਦੇ।
ਤੁਸੀਂ ਆਏ ਹੋ ਮੌਕੇ ਤੇ,
ਇਹ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਫਿਰ ਪਤਾ ਲੱਗੂਗਾ।
ਤੁਹਾਨੂੰ ਕੀ ਲੱਗਦਾ ਜੀ, ਗਲਤੀ ਕਿਹਦੀ ਹੈ ਜੀ?
ਗਲਤੀ ਵੈਰੀਫਾਈ ਕਰਾਂਗੇ ਥਾਣੇ ਜਾ ਕੇ।
ਜੀ।
ਦੋਨੋਂ ਦੁਕਾਨਾਂ ਦੇ ਬਿਆਨ ਲੈ ਲਏ ਜੋ ਵੀ ਹੈ ਸਾਰਾ?
ਹਾਂਜੀ, ਇਹਨਾਂ ਦੇ ਲਏ ਇਹ ਤਾਂ ਜਾਂ ਇੱਕ ਦੁਕਾਨ ਉਹ ਗੱਡੀ ਵਾਲੇ ਨੂੰ ਮਾੜਾ ਮੋਟਾ ਪੁੱਛਿਆ।
ਅੱਛਾ ਜੀ। ਆਪ ਜੀ ਦਾ ਸ਼ੁਭ ਨਾਮ ਜੀ?
ਕੀ ਬਣਦੀ ਕੀ ਕਾਰਵਾਈ ਕੀਤੀ ਜਾਊਗੀ ਐਂਡ 'ਚ?
ਸਤਨਾਮ ਸਿੰਘ ਜੀ। ਹਰ ਤਫਤੀਸ਼ ਚੱਲ ਰਹੀ ਆ, ਉਹਨਾਂ ਸਾਰਿਆਂ ਨੂੰ ਦੋਵਾਂ ਤਰ੍ਹਾਂ ਨੂੰ ਸੱਦਿਆ ਜਾਊਗਾ ਥਾਣੇ, ਫਿਰ ਬੁਲਾ ਕੇ ਪੁੱਛਾਂਗੇ ਕੀ।
ਤੁਹਾਨੂੰ ਸਰ ਕਿਹਨਾਂ ਨੇ ਬੁਲਾਇਆ, ਕਿਹੜੀ ਕਿਹੜੀ ਪਾਰਟੀ ਨੇ ਬੁਲਾਇਆ?
ਸਾਨੂੰ ਗੁਪਤਾ ਇਲੈਕਟ੍ਰਿਕ ਨੇ ਫੋਨ ਕੀਤਾ।
ਓਕੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।